ਲਿਆ ਕੇ ਜਾਂ ਪਾਸੋਂ ਲਿਆ ਕੇ ਕੱਟਾ ਸਾਨੂੰ ਮੜਿਆ, ਕੋਈ ਸ਼ੋਅ ਕਰਦੇ, ਮੈਂ ਕਰੋੜ ਰੁਪਈਆ ਹੀ ਭਰ ਦੂੰਗਾ।
ਜੀ ਸਰ।
ਹਾਂ, ਜੇ ਕੋਈ ਜਾਨਵਰ ਮੈਂ ਸਾਈਡ ਤੋਂ ਲਿਆਂਦਾ ਵੀ ਹੋਊ, ਪਹਿਲੀ ਗੱਲ ਮੈਂ ਕੰਮ ਨਹੀਂ ਕੀਤਾ।
ਜੀ ਸਰ।
ਜੇ ਮੈਂ ਲਿਆਇਆ ਤਿੰਨ ਕੱਟੇ, ਮੈਂ ਵੀਡੀਓ ਤੋਂ ਬੋਲਦਾ,
ਜੀ ਸਰ।
ਨਾਭਾ ਫਾਰਮ ਤੋਂ ਡਾਕਟਰ ਮੇਰੇ ਪਿੱਛੇ ਲੱਗੇ ਸੀ, ਤਿੰਨ ਕੱਟੇ ਆਏ ਨਾਭਾ ਫਾਰਮ ਤੋਂ।
ਜੀ ਸਰ। ਓਕੇ ਜੀ।
ਚਲੋ ਮੈਂ ਲੰਮੀ ਗੱਲ ਹੋ ਜਾਂਦੀ, ਮੈਂ ਦੱਸ ਵੀ ਦੂੰ ਕਿਹੜੇ ਕਿਹਦੇ ਕਿਹਦੇ ਕੋਲ ਗਏ ਆ।
ਜੀ ਸਰ।
ਤੇ ਨਾਭਾ ਫਾਰਮ ਦੇ ਡਾਕਟਰ ਮੇਰੇ ਪਿੱਛੇ ਲੱਗੇ ਸੀ ਵੀ ਸੂਰਜ ਦਾ ਸੀਮੈਂਟ ਮਿਲ ਜਾਏ, ਤੇ ਮੈਂ ਉਹਨੂੰ ਲੰਮਾ ਟਾਈਮ ਸੀਮੈਂਟ ਨਹੀਂ ਦਿੱਤਾ।
ਓਕੇ ਜੀ।
ਉਹਨਾਂ ਨੂੰ ਫਿਰ ਇਹ ਸੀ ਵੀ ਕਿਵੇਂ ਨਾ ਕਿਵੇਂ ਇਹਨੂੰ ਨਾਭੇ ਫਾਰਮ 'ਚੋਂ ਬੱਚੇ ਚੰਗੇ ਦੇਈਏ ਤੇ ਆਪਾਂ ਨੂੰ ਸੀਮੈਂਟ ਕੱਲ੍ਹ ਨੂੰ ਸੂਰਜ ਦਾ ਮਿਲ ਜਾਵੇ।
ਜੀ ਸਰ।
ਚਲੋ ਮੈਨੂੰ ਉਹਨਾਂ ਨੇ ਬੋਲੀ ਤੇ ਬੁਲਾਇਆ ਤੇ ਇੱਕ ਕੱਟਾ ਮੋਹਰਾ ਦਾ, ਦੋ ਨੀਲੀ ਦੇ ਲਿਆ, ਤਿੰਨ ਬੱਚੇ ਮੈਂ ਲਿਆਇਆ।
ਜੀ ਸਰ। ਜੀ ਜੀ। ਜੀ ਸਰ।
ਚਲੋ ਜਿਹੜਾ ਉਹਨਾਂ ਦਾ ਪੈਮਾਨਾ ਹੈਗਾ, ਮਤਲਬ ਵੀ ਫਰਜ਼ ਕਰੋ ਵੀ ਪੱਚੀ ਸੌ ਲੀਟਰ ਮੈਂ ਦੁੱਧ ਦਿੰਦੀ ਆ, ਉਹਦਾ ਬੱਚਾ ਪਾਲਦੇ ਆ, ਜੇ ਪੱਚੀ ਤੀਹ ਲੀਟਰ ਜਾਂ ਦਸ ਲੀਟਰ ਦੁੱਧ ਘਟ ਗਿਆ, ਉਦੋਂ ਡਾਉਣ ਵਾਲਾ ਐਲਾਨ ਕਰ ਦਿੰਦੇ ਆ।
ਜੀ ਸਰ। ਜੀ ਸਰ। ਜੀ ਸਰ। Okay sir.
ਉਸ ਰਿੰਕ ਵਾਲੇ ਬੱਚੇ ਮੈਂ ਤਿੰਨ ਲਿਆ ਕੇ ਭੈਣ ਭਰਾਵਾਂ ਨੂੰ ਦਿੱਤੇ ਆ, ਕੋਈ ਇਹ 'ਚ ਝੂਠ ਨਹੀਂ, ਬਾਕੀ ਮੈਂ ਗਲਤ ਕੰਮ ਨਹੀਂ ਕੀਤਾ।
ਜੀ ਸਰ। ਓਕੇ ਸਰ। ਸਰ, ਅੱਜ ਵੀ ਤੁਹਾਡਾ ਨਾਂ ਲੈ ਕੇ ਕੋਈ ਬੰਦਾ, ਚਾਹੇ ਮੈਂ ਹੀ ਆ, ਤੁਹਾਡੇ ਨਾਲ ਫੋਟੋ ਕਰਾ ਕੇ ਅੱਜ ਵੀ ਠੱਗੀਆਂ ਮਾਰਦੇ ਆ ਜੀ, ਉਹਨਾਂ ਨੂੰ ਮਾੜਾ ਜਿਹਾ ਸੁਚੇਤ।
ਹਾਂਜੀ ਹਾਂਜੀ। ਮੇ ਨਹੀਂ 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 ਮੇਰੇ ਨਾਲ ਬਾਈ ਜੀ ਅੱਜ ਨਹੀਂ, ਚਲੋ ਜਿਉਂ ਅਸੀਂ ਚਲੋ ਆਲ ਇੰਡੀਆ ਸ਼ੋਅ 'ਚ ਅਸੀਂ ਚੱਲਦੇ ਰਹੇ ਹਾਂ ਸਨ ਪੈਂਹਠ ਤੋਂ, ਅਤੇ ਲਾਸਟ ਸ਼ਾਇਦ ਵੱਲਾ ਪਿੰਡ ਦੋ 'ਚ ਕੇ ਕਿਹੜੇ ਸਨ 'ਚ ਲਾਸਟ ਮੇਲਾ ਹੋਇਆ ਆਲ ਇੰਡੀਆ ਸ਼ੋਅ ਅੰਮ੍ਰਿਤਸਰ, ਉਸ ਤੋਂ ਬਾਅਦ ਸੱਤ ਤੱਕ ਬੰਦ ਰਿਹਾ।
ਜੀ ਸਰ। ਜੀ ਸਰ। ਜੀ ਸਰ। ਜੀ ਜੀ। ਅੰਮ੍ਰਿਤਸਰ, ਜੀ ਸਰ। ਜੀ ਸਰ।
ਸੱਤ ਤੋਂ ਫਿਰ ਸਾਡੀ ਸਪੀਡ ਬਣ ਗਈ ਆ। ਉਦੋਂ ਸੂਰਜ ਦੀਆਂ ਧੀਆਂ ਮੇਰੇ ਕੋਲ ਪੈਦਾ ਹੋ ਚੁੱਕੀਆਂ ਸੀ, ਦੋ ਢਾਈ ਸਾਲ ਦੀ ਉਮਰ 'ਚ ਹੋ ਚੁੱਕੀਆਂ ਸੀ।
ਜੀ ਸਰ। ਜੀ ਸਰ। ਜੀ ਸਰ।
ਸੱਤ 'ਚ ਪਹਿਲੀ ਵਾਰ ਮੇਲੇ 'ਚ ਵੜੇ ਆ, ਅੱਠ 'ਚ ਫਿਰ ਵੱਡੀ ਤਾਦਾਦ 'ਚ ਵੜੇ ਆ ਬੱਦ ਬੱਦੋਵਾਲ।
ਜੀ ਸਰ। ਜੀ ਸਰ।
ਉਸ ਟਾਈਮ ਤੋਂ ਭੈਣ ਭਰਾ ਦੁਨੀਆ ਮੇਰੇ ਘਰੇ ਆ ਕੇ ਫੋਟੋ ਵੀ, ਜੋ ਵੀ ਮੇਰੇ ਭੈਣ ਭਰਾ ਘਰੇ ਆ ਫੋਟੋ ਕਰਾਉਣੀ ਮੈਂ ਕਰਾਓ, ਬੜੀ ਖੁਸ਼ੀ ਨਾਲ ਕਰਾਓ।
ਜੀ ਸਰ। ਜੀ ਸਰ।
ਮੇਲਿਆਂ 'ਚ ਵੜੇ ਆ ਕਰਾਓ ਜੀ। ਵਿਆਹ ਸ਼ਾਦੀ ਵੀ ਗਏ ਆ ਅਤੇ ਜਿਹੜੇ ਬਹਿਰੇ ਸੀ ਉਹਨਾਂ ਨੇ ਸਿਆਣਨਾ ਵੀ ਇਹ ਸੁਣਿਆ ਨਾ ਲੱਗਦਾ ਵੀ ਇਹ ਬਾਡੀ, ਹੁਣ ਤਾਂ ਸਾਡੀ ਬਾਡੀ ਮਤਲਬ ਬਹੁਤ ਡਾਊਨ ਚਲੀ ਗਈ ਆ, ਉਹ ਸ਼ੂਗਰ ਦੇ ਮਰੀਜ਼ ਆ, ਪਰ ਅਸੀਂ ਮੇਰਾ ਛੋਟਾ ਭਰਾ ਜੇ ਫਿਰ ਕਾਇਮ ਆ, ਚਲੋ ਥੋੜ੍ਹੇ ਬਹੁਤੇ ਅੰਦਰੋਂ ਕਾਇਮ ਆ, ਪਰ ਸਾਨੂੰ ਪਤਾ ਸਾਡਾ ਬਾਡੀ weight ਬਹੁਤ ਘੱਟ ਗਿਆ।
ਜੀ ਸਰ। ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਅਤੇ ਉਹ ਬਹਿਰਿਆਂ ਨੇ ਵੀ ਭਲਵਾਨ ਜੀ ਦੇ ਭਤੀਜਾ, ਮੇਰਾ ਵੀ ਭਤੀਜਾ, ਅਤੇ ਉਹਦੀ ਪਾਰਟੀ ਚੱਲਦੀ ਸੀ, ਭਾਈ ਕੀ ਤਲਵੰਡੀ ਤੋਂ ਫੋਟੋਗ੍ਰਾਫਰ ਸੀ ਅਤੇ ਨਾਲ ਬਹਿਰੇ ਸੀ।
ਓਕੇ ਸਰ। ਅੱਛਾ ਜੀ।
ਉਹ ਕਿਤੇ ਮਤਲਬ ਮੁੰਡਾ ਛੋਟੇ ਕੱਦ ਦਾ, ਛੋਟੀ ਲੰਮੀ ਉਮਰ ਸੀ, ਅਤੇ ਉਹਨੇ ਕਿਤੇ ਮੇਰਾ ਨਾਂ ਸੁਣਿਆ ਸੀ, ਸੁਣਿਆ ਇੱਥੋਂ ਸੀ ਵੀ ਉਹ ਤਲਵੰਡੀ ਭਾਈ ਦੇ ਵਿੱਚ ਮੇਰੇ ਅਡਾਰੀ ਵਾਲੇ ਕਬੂਤਰ ਕੋਈ ਉਡਾਉਂਦੇ ਰਹੇ ਆ, ਦੋ ਪਾਰਟੀਆਂ ਸੀਲ ਮੁਰਗੇ ਲੜਾਉਂਦੇ ਰਹੇ ਆ।
ਜੀ ਸਰ। ਜੀ ਸਰ। ਜੀ ਸਰ।
ਉਹਨਾਂ ਬੰਦੇ ਤੇ ਉਹਨੇ ਮੇਰਾ ਨਾਂ ਕਿਤੇ ਸੁਣਿਆ ਹੋਊਗਾ ਜਿਹੜਾ ਮੇਰਾ ਆਈਡੀਆ।
ਜੀ ਸਰ।
ਮੈਨੂੰ ਉਹਦੇ ਤੁਸੀਂ ਪੱਪੂ ਬਸਤੀ ਭਾਗ ਸਿੰਘ ਤੋਂ, ਮੈਂ ਕਿਹਾ ਹਾਂਜੀ।
ਜੀ ਸਰ।
ਉਸ ਟਾਈਮ ਸਾਡੇ ਭਤੀਜੇ ਦੀ ਪਾਰਟੀ ਚੱਲਦੀ ਪਈ ਸੀ, ਮੈਨੂੰ ਇਹ ਸਾਡੇ ਨਾਲ ਫੋਟੋ ਕਰਾਉਂਗੇ?
ਜੀ ਸਰ।
ਮੈਂ ਕਿਹਾ ਭਾਵੇਂ ਸੌ ਕਰਾਓ।
ਜੀ ਸਰ।
ਚਲੋ ਸਾਰੇ ਬਹਿਰੇ ਇਕੱਠੇ ਹੋ ਕੇ ਆਏ, ਉੱਥੋਂ ਦੇ ਹੀ ਉਹ ਮੁੰਡੇ ਸੀ, ਉੱਥੋਂ ਦਾ ਹੀ ਫੋਟੋਗ੍ਰਾਫਰ ਸੀਗਾ।
ਜੀ ਸਰ।
ਚਲੋ ਫੋਟੋ ਤੋਂ ਮੈਂ ਨਾ ਨਹੀਂ ਕਰਦਾ, ਭੈਣ ਭਰਾ ਖੁਸ਼ੀ ਨਾਲ ਖਿਚਾਉਂਦੇ ਆ।
ਜੀ ਸਰ।
ਤੇ ਚਲੋ ਬੜੀ ਲੰਮੀ ਚੌੜੀ ਕਹਾਣੀ ਆ ਫੋਟੋ ਦੀ, ਅੱਜ ਵੀ ਖਿਚਾਉਂਦੇ ਆ।
ਜੀ ਸਰ। ਜੀ ਸਰ।
ਚਲੋ ਇੱਥੇ ਮੇਲੇ 'ਚ ਕੋਈ ਫੋਟੋ ਹੋ ਗਈਆਂ, ਘਰੇ ਵੀ ਕੋਈ ਭੈਣ ਭਰਾ ਆਉਂਦਾ ਤੇ ਕਿਸੇ ਦਾ ਮਨ ਦੁਖੀ ਨਹੀਂ ਕੀਤਾ।
ਜੀ ਸਰ। ਜੀ ਸਰ। ਓਕੇ ਸਰ।
ਤੇ ਜਿਹੜੀ ਠੱਗੀ ਵਾਲੀ ਗੱਲ ਆ, ਮੈਂ ਅੱਗੇ ਵੀ ਬਹੁਤ ਵੀਡੀਓ 'ਚ ਬੋਲ ਚੁੱਕਿਆ ਵੀ ਕੋਈ ਇਹ ਨਾ ਸੋਚੋ ਵੀ ਇਹ ਚਿੱਟੇ ਮੂੰਹ ਵਾਲਾ ਆ ਗਿਆ ਤੇ ਅਗਲੇ ਨੇ ਕਿਹਾ ਪੱਪੂ ਦੇ ਝੋਟੇ ਦਾ ਤੇ ਜਾਂ ਉਹ ਉਸ ਬਲੱਡ ਲਾਈਨ 'ਚੋਂ ਆ।
ਜੀ ਸਰ। ਜੀ ਸਰ। ਅੱਛਾ ਜੀ। ਜੀ ਸਰ।
ਤੇ ਮੈਨੂੰ ਘਰੇ ਬੈਠੇ ਨੂੰ ਪਤਾ ਵੀ ਕਿੱਥੇ ਕਿੱਥੇ ਜਾਨਵਰ ਘੁੰਮਦੇ ਪਏ ਆ।
Okay sir, okay sir.
ਆਮ ਲੋਕ ਇਹ ਆਂਦੇ ਵੀ ਜਿਹੜਾ ਪੱਪੂ ਕੋਲੇ ਲਾਹੌਰੀ ਕੱਟਾ ਪੱਪੂ ਨੇ ਵੇਚਿਆ ਉਹ ਕਾਲੀ ਮੱਝ ਦਾ, ਉਹਦੀ ਮਾਂ ਥੱਲੇ ਦੁੱਧ ਕੋਈ ਨਹੀਂ। ਚਲੋ ਮੈਂ ਉਹ ਮੰਨ ਵੀ ਲੈਂਦਾ, ਪਹਿਲੀ ਗੱਲ ਤਾਂ ਇਹ ਝੂਠੀ ਗੱਲ ਆ, ਮੈਂ ਮੰਨ ਲੈਂਦਾ ਸਾਰੇ ਪੰਜਾਬ ਦੇ ਝੋਟੇ ਚਾਹੇ ਮੇਰੀ ਬਲੱਡ ਲਾਈਨ ਦੀ ਆ, ਚਾਹੇ ਕਿਸੇ ਹੋਰ ਬਲੱਡ ਲਾਈਨ ਦੇ ਆ, ਮੈਂ ਘਰੇ ਬੈਠਾ ਦੱਸ ਦੂੰ ਵੀ ਕਿਹੜਾ ਕਾਲੀ ਮਹਿੰ ਦਾ, ਕਿਹੜਾ ਬੱਲੀ ਮਹਿੰ ਦਾ ਸੀ।
ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਉਹਦੀ ਮਾਂ ਦਾ ਪਾਈਆ ਅੱਧਾ ਕਿਲੋ ਦਾ ਦੁੱਧ ਵੱਧ ਘੱਟ ਹੋਣਾ ਕੋਈ ਵੱਡੀ ਗੱਲ ਨਹੀਂ, ਪਰ ਮਾਲਕ ਭਾਵੇਂ ਵੀਹ ਕਹੀ ਜਾਵੇ, ਅਠਾਰਾਂ ਕਹੀ ਜਾਵੇ, ਬਾਈ ਕਹੀ ਜਾਵੇ, ਸਾਨੂੰ ਪਤਾ ਵੀ ਉਹ ਝੋਟੇ ਦੀ ਮਾਂ ਕਿੱਥੇ ਖੜੀ ਸੀ।
ਓਕੇ ਜੀ। ਕਿਆ ਬਾਤ ਹੈ ਸਰ। ਇੱਕ ਵਾਰ ਥੋੜ੍ਹਾ ਜਿਹਾ ਨਾ ਪੂਰਾ ਡਿਟੇਲ 'ਚ ਦੱਸਿਓ ਵੀ ਨੀਲੀ ਜਿਹੜੀ ਕਿਸੇ ਨੇ ਭਰਾ ਨੇ ਜਾਂ ਨੌਜਵਾਨ ਜਿਹੜੇ ਫਾਰਮਰ ਆ ਰਹੇ ਆ ਸਾਡੇ ਵਰਗੇ ਬੱਚੇ, ਉਹਨਾਂ ਨੇ ਨੀਲੀ ਦੀ ਮੱਝ ਲੈਣੀ ਹੈ, ਉਹਦੇ ਪੂਰੇ ਸਿੰਪਟਮ, ਪੂਰੇ ਨਿਸ਼ਾਨ ਥੋੜ੍ਹੇ ਜਿਹੇ ਡਿਟੇਲ 'ਚ ਦੱਸ ਦਿਓ ਜੀ।
ਹਾਂਜੀ ਹਾਂਜੀ ਹਾਂਜੀ। ਦੇਖੋ, ਸਮਝ ਹਰ ਆਦਮੀ ਦੀ ਆਪਦੀ ਆਪਦੀ ਆ।
ਜੀ ਸਰ।
ਜਿੱਥੇ ਹੁਣ ਨਵੇਂ ਬੱਚੇ ਜਿਹੜੀ ਚੀਜ਼ਾਂ ਭਾਲਦੇ ਆ, ਅਗਲੀ ਆ ਜਿਹੜਾ ਦੋ ਲੱਤਾਂ ਦੇ ਵਿੱਚ ਮਟੀਰੀਅਲ ਚਮੜੀ ਲਮਕਦੀ ਆ, ਇਹ 'ਤੇ ਨਿਸ਼ਾਨ ਭਾਲਦੇ ਆ, ਧੁੰਨੀ 'ਤੇ ਨਿਸ਼ਾਨ ਭਾਲਦੇ ਆ, ਪਿਸ਼ਾਬ ਵਾਲੀ ਜਗ੍ਹਾ 'ਤੇ ਨਿਸ਼ਾਨ ਭਾਲਦੇ ਆ, ਮਤਲਬ ਬਹੁਤ ਜ਼ਿਆਦਾ ਚਟਿਆਈ, ਟੇਢੇ ਕੱਟ, ਬੜਾ ਕੁਛ ਭਾਲਦੇ ਆ।
ਜੀ ਸਰ। ਜੀ ਸਰ। ਹਾਂਜੀ ਸਰ। ਜੀ ਸਰ। ਜੀ ਸਰ।
ਚਲੋ ਅਸੀਂ ਦੋਨੋਂ ਭਰਾ ਖੜ੍ਹੇ ਹਾਂ, ਬੜੀ ਅਸੀਂ ਨਾ ਹੀ ਅਸੀਂ ਭਰਾ ਨਾ ਅਸੀਂ ਰਿਸ਼ਤੇਦਾਰ ਹਾਂ, ਅਸੀਂ ਜ਼ਿੰਦਗੀ ਪਿਆਰ ਨਾਲ ਲੰਘਾਈ ਆ।
ਜੀ ਸਰ।
ਲੱਗੀ ਸਮਝੀ?
ਜੀ ਸਰ।
ਬੜਾ ਮਤਲਬ ਜਿਵੇਂ ਪਹਿਲੀ ਕਲਾਸ ਛੇ ਸਾਲ ਦਾ ਬੱਚਾ ਉਦੋਂ ਪਾਉਂਦੇ, ਮੈਂ ਘਰੋਂ ਵੀ ਵੀਡੀਓ ਸੰਦੀਪ ਨਾਲ ਪਾ ਕੇ ਤੁਰਿਆ ਅਤੇ ਛੇ ਕੁ ਸਾਲ ਤੋਂ ਉਦੋਂ ਬੱਚਾ ਲਾਉਂਦੇ ਸੀ ਅਤੇ ਅਸੀਂ ਦੋਨੋਂ ਭਰਾ ਉੱਥੇ ਇਕੱਠੇ ਮਤਲਬ ਪਹਿਲੀ ਕਲਾਸ ਤੋਂ ਲੱਗੇ ਹਾਂ।
ਜੀ ਸਰ। ਹਾਂਜੀ ਸਰ। ਜੀ ਸਰ।
ਅਤੇ ਗੱਲ ਆ ਘੁੰਮ ਜਾਣੀ ਆ, ਫਿਰ ਚੇਤਾ ਕਰਾ ਦਿਓ ਜੇ।
ਹਾਂਜੀ ਸਰ।
ਅਤੇ ਚਲੋ ਬਾਈ ਜੀ ਉਸ ਵੇਲੇ ਤਾਂ ਅਸੀਂ ਬੱਚੇ ਸੀ ਅਤੇ ਬੜਾ ਸੱਤ ਅੱਠ ਸਾਲ ਦੀ ਉਮਰ 'ਚ ਇਹ ਵੀ ਥਣਾਂ ਨੂੰ ਹੱਥ ਪਾਉਂਦੇ ਸੀ।
ਜੀ ਸਰ।
ਮੈਂ ਵੇਖਿਆ ਨੂੰ ਮੱਝਾਂ ਚੋਂਦਿਆਂ ਕੋਲੇ, ਸਕੂਲ ਮਤਲਬ ਮੇਨ ਰੋਡ 'ਤੇ ਹੀ ਸਾਡੇ ਇਹਨੂੰ ਭਲਵਾਨ ਜੀ ਦਾ ਘਰ ਪਿੰਡ ਦੇ ਵਿਚਾਲੇ ਸੀ, ਆਪਣਾ ਰੋਡ ਦੇ ਉੱਪਰ ਆ, ਮੈਂ ਨਾਲ ਜਾ ਵੜਨਾ।
ਅੱਛਾ ਜੀ। ਜੀ ਸਰ। ਜੀ ਸਰ। ਜੀ ਸਰ।
ਅਤੇ ਚਲੋ ਅਗਲੀ ਗੱਲ ਇਹ ਆ ਵੀ ਉਹ ਪਤਾ ਨਹੀਂ ਪਹਿਲੀ ਕਲਾਸ ਸੀ ਕਿ ਦੂਜੀ ਸੀ, ਮੈਨੂੰ ਇਹ ਨਹੀਂ ਪਤਾ ਲੱਗਿਆ ਵੀ ਟੀਚਰਾਂ ਨੇ ਪਹਿਲੀ ਤੋਂ ਦੂਜੀ 'ਚ ਕਰਤਾ ਕਿ ਦੂਜੀ 'ਚੋਂ ਪਹਿਲੀ 'ਚ ਕਰਕੇ, ਤੇ ਪਤਾ ਨਹੀਂ ਰਿਮੋਟ ਆਉਂਦੇ ਕਿ ਪ੍ਰਮੋਟ ਆਉਂਦੇ, ਉਹ ਮੈਨੂੰ ਵਾਪਸ ਭੇਜਤਾ।
ਜੀ ਸਰ। ਅੱਛਾ ਜੀ। ਅੱਛਾ ਜੀ।
ਚਲੋ ਮੈਂ ਫਿਰ ਕੱਟੇ ਵੱਛਿਆਂ ਟੱਕਰਾਂ ਮਾਰੀ ਗਿਆ, ਭਲਵਾਨ ਜੀ ਕੋਈ ਪੰਜ ਦਸ ਪੜ੍ਹ ਗਏ ਆ।
ਜੀ ਸਰ। ਜੀ ਸਰ। ਸਰ ਮਾੜਾ ਜਿਹਾ ਦੱਸ ਦਿਓ ਪੂਰੇ ਨਿਸ਼ਾਨ ਜੀ।
ਹਾਂ ਬਿਲਕੁਲ, ਨੀਲੀ ਬਾਰੇ ਅਸੀਂ ਸਿੰਗਾਂ ਨੂੰ ਬਾਹਲੀ ਤਾਰੀਫ ਨਹੀਂ ਦਿੰਦੇ।
ਜੀ ਸਰ। Okay sir.
ਸਿੰਗ ਛੋਟਾ ਹੋਵੇ, ਥੱਲੇ ਦੁੱਧ ਨਾ ਹੋਵੇ ਤੇ ਉਹ ਸਿੰਗਾਂ ਤੋਂ ਵੀ ਕੀ ਲੈਣਾ।
ਜੀ ਸਰ।
ਹਾਂਜੀ, ਦੇਖੋ, ਚਲੋ ਜੀ, ਅੱਜ ਕੱਲ੍ਹ ਦੇ ਬੱਚੇ ਤੇ ਸਰਕਾਰ ਵੀ ਮੂੜੀ ਚਾੜਦੀ ਆ, ਜਿਹੜਾ ਚੌਂ ਪੈਰਾਂ ਦਾ ਪ੍ਰੋਬਲਮ ਆ।
ਜੀ ਸਰ। ਜੀ ਸਰ। ਜੀ ਸਰ।
ਸਾਡੇ ਟਾਈਮ ਦੇ ਵਿੱਚ ਅਗਲੇ ਪੈਰਾਂ ਦਾ ਚੱਕਰ ਨਹੀਂ ਸੀ।
ਓਕੇ ਸਰ।
ਸਨ ਪੈਂਹਠ ਤੋਂ ਲੈ ਕੇ ਸਨ ਦੋ ਤੱਕ ਸਾਡੀਆਂ ਮੱਝਾਂ ਲੜਦੀਆਂ ਰਹੀਆਂ।
ਜੀ ਸਰ।
ਉਦੋਂ ਵੀ ਪਹਿਲਾ ਦੂਜਾ ਨੰਬਰ ਜਾਂ ਪਿਛਲੇ ਅਗਲੇ ਨੰਬਰਾਂ 'ਚ ਸਭ ਦੇ ਭੈਣ ਭਰਾਵਾਂ ਦੇ ਜਾਨਵਰ ਆਉਂਦੇ ਸੀਗੇ।
ਜੀ ਸਰ।
ਪਰ ਸੱਤ ਤੋਂ ਸਰਕਾਰ ਨੇ ਸਖਤੀ ਕਰਤੀ ਵੀ ਚਾਰੇ ਪੈਰ ਚਾਹੀਦੇ ਆ।
ਓਕੇ ਜੀ।
ਚਾਰੇ ਪੈਰਾਂ ਦੇ ਵਿੱਚ ਲੋਕਾਂ ਦੇ ਜਾਨਵਰ ਐਚ ਐਫ ਬਣਨ ਲੱਗ ਗਏ।
ਜੀ ਸਰ। ਜੀ ਸਰ।
ਜਿਵੇਂ ਨਾਭਾ ਬਰੀਡ ਆ, ਹੋਰ ਭੈਣ ਭਰਾਵਾਂ ਕੋਲੇ ਡੱਬ ਖੜੱਬੀਆਂ, ਥੱਲੋਂ ਚਿੱਟੀਆਂ, ਉੱਤੋਂ ਚਿੱਟੀਆਂ, ਉਹ 'ਚ ਪਸ਼ੂ ਦੀ ਕੋਈ ਸਜਾਵਟ ਨਹੀਂ ਬਣਦੀ।
ਜੀ ਸਰ। ਜੀ ਸਰ। ਜੀ ਸਰ। Okay sir.
ਚਲੋ ਠੀਕ ਆ, ਸਿੰਗ ਛੋਟਾ ਹੋਵੇ ਸੋਹਣਾ ਲੱਗਦਾ, ਗੋਲ ਹੋਵੇ ਜਾਂ ਪੱਤੀਦਾਰ ਹੋਵੇ, ਚਲੋ ਸਿੰਗ ਛੋਟਾ ਸੋਹਣਾ ਲੱਗਦਾ।
ਜੀ ਸਰ।
ਪਰ ਉਹਦੇ 'ਚ ਆ ਵੀ ਜਿਹੜੀ ਚਲੋ ਇਹ 'ਚ ਜਿਵੇਂ ਬੁੱਲਾਂ ਦੇ ਵਿੱਚ ਸੌ ਨੰਬਰ ਹੁੰਦਾ ਤੇ ਪੰਜਾਹ ਕਿੱਲੇ ਟੈਸਟੀਕਲ ਦੇ ਆ, ਪੰਜਾਹ ਸਾਰੀ ਬਾਡੀ ਦੇ ਆ।
ਜੀ ਸਰ। ਜੀ ਸਰ। ਓਕੇ ਜੀ।
ਚਲੋ ਮੋਟਾ ਤੁਹਾਨੂੰ ਆਈਡੀਆ ਦਿੰਦੇ ਆ। ਚਲੋ ਸਿੰਗ ਸੋਹਣਾ ਹੋਵੇ, ਸਿਰ ਛੋਟਾ ਹੋਵੇ, ਬੂਥੀ ਦੀ ਲੰਬਾਈ ਹੋਵੇ ਤੇ ਮੱਥਾ ਜੱਤ ਜਿਆਦਾ ਚਿੱਟਾ ਹੋਵੇ, ਜੇ ਥੋੜ੍ਹਾ ਮੁੱਛ ਬੱਗੀ ਕਹਿ ਦਿੰਦੇ ਆ, ਆ ਜੇ ਠੀਕ ਆ, ਨਹੀਂ ਥੋੜ੍ਹੀ ਥੋੜ੍ਹੀ ਚਿੱਟੀ ਆ ਜਾਏ ਤਾਂ ਵੀ ਠੀਕ ਆ, ਨਹੀਂ ਆਉਂਦੀ ਕੋਈ ਗੱਲ ਨਹੀਂ, ਬੂਥੀ ਕਾਲੀ ਆਵੇ ਚੱਲਦਾ ਕੰਮ।
ਜੀ ਸਰ। ਜੀ ਸਰ। ਜੀ ਸਰ। Okay sir.
ਜ਼ਬਾਨ ਗੁਲਾਬੀ ਹੋਣੀ ਜ਼ਰੂਰੀ ਨੀਲੀ 'ਚ।
ਜੀ ਸਰ।
ਫਿਰ ਧੌਣ ਦੀ ਲੰਬਾਈ ਹੋਣੀ ਜ਼ਰੂਰੀ ਆ।
Okay sir.
ਅਤੇ ਤਕੋ ਮੱਝ ਜਿਹੜੀ ਆ ਤਕੋਨੀ ਹੋਣੀ ਚਾਹੀਦੀ ਆ।
Okay sir.
ਮਤਲਬ ਮੱਝ ਤੁਰੇ ਅਤੇ ਧੁੰਨੀ ਤੋਂ ਅੱਗੇ ਨਾ ਦਿਸੇ, ਮਤਲਬ ਮੈਂ ਤਕੋਨੀ ਹੋਵੇ, ਅੱਗਾ ਪਤਲਾ ਅਤੇ ਪਿੱਛਾ ਚੌੜਾ ਅਤੇ ਚੱਕਵਾਂ ਹੋਵੇ।
ਕਿਆ ਬਾਤ, ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ। ਅਤੇ ਉਸ ਤੋਂ ਬਾਅਦ ਇਹ ਆ ਵੀ ਚਲੋ ਜਿਵੇਂ ਹੁਣ ਸਰਕਾਰ ਮੰਗਦੀ ਆ, ਜਿਵੇਂ ਆ ਪਿੱਛੇ ਮੱਝ ਖੜ੍ਹੀ ਆ ਅਤੇ ਮਤਲਬ ਬਾਹਲੇ ਨਹੀਂ, ਚਲੋ ਨਹੁੰ ਵੀ ਚਿੱਟੇ ਆ ਜਾਣ ਪੂਰੇ ਅਤੇ ਥੋੜ੍ਹੇ ਵਾਲ ਚਾਰ ਉਂਗਲਾਂ ਆ ਜਾਣ ਤਾਂ ਬਹੁਤ ਆ।
ਜੀ ਸਰ। ਜੀ ਸਰ।
ਜਿਹੜੇ ਪੈਰ ਆ ਜਿੰਨੇ ਇਸ ਮੱਝ ਦੇ ਆ, ਪੰਜ ਸੱਤ ਉਂਗਲਾਂ ਵਾਧੂ ਜੇ ਇੰਨੇ। ਅਤੇ ਚਲੋ ਅਸੀਂ ਉੱਡੀਆਂ 'ਚ ਨਹੀਂ ਜਾਂਦੇ। ਪੂਛ ਜਿਹੜੀ ਸਹੀ ਨੀਲੀ ਰਾਵੀ ਦੀ, ਉਹ ਤਾਂ ਜ਼ਮੀਨ ਪੁਰਾਣੇ ਟਾਈਮ ਜਿਹੜੀ ਨੀਲੀ ਸੀ ਨਾ ਜੀ, ਉਹ ਜਿਵੇਂ ਜ਼ਮੀਨ 'ਤੇ ਆਪਾਂ ਡੰਡਾ ਮਾਰ ਦਿੰਦੇ ਹਾਂ, Leak ਪਾ ਦਿੰਦੇ ਹਾਂ, ਪੁਰਾਣੀਆਂ ਮੱਝਾਂ ਲੀਕ ਪਾਉਂਦੀਆਂ ਸੀ, ਪਰ ਉਹਨਾਂ 'ਚ ਪ੍ਰੋਬਲਮ ਹੁੰਦੀ ਸੀ, ਫਿਰ ਉਹ ਜ਼ਮੀਨ 'ਤੇ ਲੱਗ ਲੱਗ ਕੇ ਫਿਰ ਉਹ ਸੋਜ ਪੈ ਜਾਂਦੀ ਸੀ, ਇਨਫੈਕਸ਼ਨ ਹੋ ਜਾਂਦੀ ਸੀ, ਕੱਟਣੀਆਂ ਪੈਂਦੀਆਂ ਸੀ।
ਜੀ ਸਰ। Okay sir. ਓਕੇ ਸਰ. Okay sir. Okay sir. Okay sir.
ਅਤੇ ਠੀਕ ਆ ਵੀ ਧੌਣ ਦੀ ਲੰਬਾਈ ਹੋਣੀ, ਚਮੜੀ ਬਰੀਕ ਹੋਣੀ ਬੜੀ ਜ਼ਰੂਰੀ ਆ।
Okay sir.
ਅੱਗੇ ਦੀ ਪਤਲੀ ਮੈਂਹ, ਪਿੱਛੇ ਦੀ ਭਾਰੀ, ਪਿੱਛਾ ਚੌੜਾ ਚਕਮਾ ਹੋਣਾ ਚਾਹੀਦਾ।
ਜੀ ਸਰ।
ਅਤੇ ਜਿਹੜਾ ਲੇਵਾ ਜਿੰਨਾ ਮੈਂਹ ਪਿੱਛੇ ਨੂੰ ਕੱਢਦੀ ਠੀਕ ਆ। ਚਮੜੀ ਬਰੀਕ ਤੋਂ ਦੱਸਤਾ ਜੀ।
ਜੀ ਸਰ।
ਅਤੇ ਚਲੋ ਚਾਰੇ ਪੈਰ ਨੋਰਮਲ ਜਿਹੇ ਆ ਜਾਣ ਬਹੁਤ ਆ।
Okay sir.
ਅਤੇ ਥਣ ਥੁਣ ਦੀ ਵਿਰਲ ਚੰਗੀ ਹੋਵੇ, ਕੋਈ ਨੀਲੀ ਥਣ ਤਾਂ ਲੰਮਾ ਆਉਂਦਾ, ਵੱਧ ਤੋਂ ਵੱਧ ਲੰਮਾ ਹੋ ਜਾਂਦਾ, ਨੋਰਮਲ ਲੰਮਾ ਵੀ ਹੋ ਜਾਂਦਾ, ਇੱਕ ਮੋਹਰਾ ਦਾ ਮੁੱਠੀ ਵਾਲਾ ਹੁੰਦਾ ਸਹੀ ਜਿਹੜਾ।
ਓਕੇ ਸਰ. ਜੀ ਸਰ। ਜੀ ਸਰ।
ਅਤੇ ਪੂਛ ਇਹਤੋਂ ਜ਼ਿਆਦਾ ਚਿੱਟੀ ਚਾਹੀਦੀ ਆ, ਪੂਛ ਪਤਲੀ ਹੋਵੇ, ਦੁੰਬ ਭਾਰਾ ਹੋਵੇ।
ਜੀ ਸਰ। Okay sir.
ਅਤੇ ਬਾਕੀ ਜਿਹੜਾ ਜਿਹੜੀ ਜਿਹਨੂੰ ਅਸੀਂ ਪਸੰਦ ਕਰਦੇ ਜਾਂ ਬਰੀਡ 'ਚ ਆਉਂਦਾ, ਨੀਲੀ ਰਾਵੀ 'ਚ ਇੱਕ ਥਣ ਚਿੱਟਾ ਜ਼ਰੂਰ ਆ ਜਾਂਦਾ, ਚਾਹੇ ਸੱਜੇ ਪਾਸੇ ਆ ਜਾਏ ਜਾਂ ਖੱਬੇ ਪਾਸੇ ਥਣ ਚਿੱਟਾ ਆ ਗਿਆ, ਥੋੜ੍ਹਾ ਲੇਵਾ ਚਿੱਟਾ ਆ ਗਿਆ, ਉਹ ਨੀਲੀ ਦੀ ਬਰੀਡ ਆਉਂਦੀ ਆ।
ਓਕੇ ਜੀ। ਓਕੇ ਜੀ। ਜੀ ਸਰ। ਓਕੇ ਸਰ. ਜੀ ਸਰ।
ਅਤੇ ਬਾਕੀ ਕਈ ਵਾਰ ਲੇਵੇ ਦੇ ਦੋ ਪਾਸੇ ਧਾਰੀਆਂ ਚਿੱਟੀਆਂ ਆ ਜਾਂਦੀਆਂ, ਉਹ ਵੀ ਉਸ ਚੀਜ਼ ਨੂੰ ਵੀ ਅਸੀਂ ਪਸੰਦ ਕਰਦੇ ਹਾਂ, ਉਹ ਚੀਜ਼ ਵੀ ਹੈਗੀ ਆ।
ਜੀ ਸਰ। ਜੀ ਸਰ। Okay sir.
ਅਤੇ ਬਾਕੀ ਇਹ ਵੀ ਥਣਾਂ ਦੀ ਵਿਰਲ ਹੋਵੇ, ਜਾਨਵਰ ਚੁਆਈ ਦਾ ਚੰਗਾ ਹੋਵੇ। ਫਿਰ ਇੱਕ ਕਦੇ ਵੀ ਜਿਹੜੀ ਜਿਸ ਤਰ੍ਹਾਂ ਬਲਬ ਦੀ ਸ਼ੇਪ ਆ ਨਾ ਜੀ, ਜਿਹੜੀ ਉਹਨੂੰ ਲਾਟੂ ਥਣੀ ਆਮ ਪੰਜਾਬੀ 'ਚ ਕਿਹਾ ਜਾਂਦਾ, ਉਸ ਮੈਂਹ ਨੂੰ ਹੱਥ ਨਾ ਪਾਵੇ।
ਜੀ ਸਰ। ਓਕੇ ਜੀ।
ਗੱਭਣ ਮੈਂਹ ਸੂਣ ਵਾਲੀ ਨੂੰ ਹੱਥ ਨਾ ਪਾਵੇ ਅਣਜਾਣ ਬੰਦਾ, ਅਤੇ ਪਰ ਸੂਈ ਨੂੰ ਨਾ ਹੱਥ ਪਾਵੇ।
ਜੀ ਸਰ।
ਜਿਵੇਂ ਆਪਣੀ ਉਂਗਲ ਦੀ ਸ਼ੇਪ ਆ ਨਾ ਜੀ, ਉੱਪਰੋਂ ਮੋਟੀ ਥੱਲੇ ਨੂੰ ਪਤਲੀ ਤੁਰੀ ਆਉਂਦੀ ਆ, ਉਂਗਲ ਸ਼ੇਪ ਦਾ ਥਣ ਹੋਣਾ ਚਾਹੀਦਾ।
ਜੀ ਸਰ। ਜੀ ਸਰ। Okay sir.
ਅਤੇ ਬੱਚ।